ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਆਪਾਂ, ਗੁਰੂ ਸਾਹਿਬ ਦੀ ਬਾਣੀ ਰੋਜ਼ ਪੜ੍ਹਨ ਵਾਲੇ ਲੋਕ ਆ ਆਪਾਂ, ਹਰ ਧਰਮ ਦਾ ਖੈਰ ਮੰਗਣ ਵਾਲੇ, ਮਾਨਵਤਾ ਦੀ ਖੈਰ ਮੰਗਣ ਵਾਲੇ ਲੋਕ ਆ। ਹਰ ਰੋਜ਼ ਕਿਤੋਂ ਨਾ ਕਿਤੋਂ ਆਪਾਂ ਨੂੰ ਖਬਰ ਮਿਲਦੀ ਸੀ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ, ਇੱਥੇ ਭਗਵਤ ਗੀਤਾ ਜੀ ਦੀ ਬੇਇੱਜ਼ਤੀ ਹੋ ਗਈ, ਬੇਅਦਬੀ ਹੋ ਗਈ, ਇੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਹੋ ਗਈ, ਇੱਥੇ ਫਲਾਣੇ ਧਾਰਮਿਕ ਗ੍ਰੰਥ ਦੀ ਜਿਹੜੀ ਹੈ ਉਹ ਬੇਅਦਬੀ ਹੋਈ ਹੈ, ਇੱਥੇ ਫਲਾਨੀ ਜਿਹੜਾ ਪਵਿੱਤਰ ਮੂਰਤੀ ਹੈ ਉਹਦੀ ਤੋੜ ਫੋੜ ਹੋ ਗਈ। ਹਰ ਰੋਜ਼ ਆਪਾਂ ਸੁਣਦੇ ਸੀ, ਪਰ ਉਹਦਾ ਕੋਈ ਨਤੀਜਾ ਨਹੀਂ ਨਿਕਲਦਾ ਸੀ। ਸੋ ਅਸੀਂ ਹੁਣ ਪਿਛਲੇ ਦਿਨ ਹੀ ਵਿਧਾਨ ਸਭਾ 'ਚ ਬਿੱਲ ਲੈ ਕੇ ਆਏ ਹਾਂ ਕਿ ਉਹਨਾਂ ਨੂੰ ਐਸੀ ਸਖਤ ਸਜ਼ਾ ਮਿਲੂਗੀ, ਜਿਨ੍ਹਾਂ ਨੇ ਇਹ ਜਿਹੜਾ ਗੁਨਾਹ ਕੀਤਾ, ਉਹਨਾਂ ਦੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਸੋਚਣਗੀਆਂ ਇਹ ਕੁਝ ਕਰਨ ਤੋਂ ਪਹਿਲਾਂ ਵੀ ਸਾਡੇ ਬਜ਼ੁਰਗਾਂ ਨੇ ਇੱਕ ਗਲਤੀ ਕੀਤੀ ਸੀ, ਦੁਬਾਰਾ ਜ਼ਿੰਦਗੀ 'ਚ ਅਸੀਂ ਇਹ ਕਰਨੀ ਨਹੀਂ, ਕਿਉਂਕਿ ਉਹਦੀ ਸਜ਼ਾ ਬਹੁਤ ਸਖਤ ਮਿਲੀ ਸੀ ਸਾਡੇ ਪਰਿਵਾਰ ਨੂੰ ਵੀ, ਸਮਾਜਿਕ ਤੌਰ ਤੇ ਵੀ ਤੇ ਕਾਨੂੰਨੀ ਤੌਰ ਤੇ ਵੀ ਆਉਣ ਵਾਲੇ ਦਿਨਾਂ 'ਚ।